ਖੁਸ਼ੀ ਹੈ, ਅੱਜ ਸਵੇਰ ਦੇ ਪੰਜ ਜਲਸੇ ਹੋ ਚੁੱਕੇ ਆ ਔਰ ਛੇਵੇਂ ਦੇ ਹੁਣ ਅਸੀਂ ਲਾਸਟ ਪ੍ਰੋਗਰਾਮ ਤੇ ਚੱਲੇ। ਔਰ ਇੰਨਾ ਵੱਡਾ ਉਤਸ਼ਾਹ ਆ ਔਰ ਇੰਨਾ ਲੋਕਾਂ ਨੂੰ ਚਾਅ ਆ ਕਿ ਐਤਕੀਂ ਸ਼੍ਰੋਮਣੀ ਅਕਾਲੀ ਦਲ, ਜਿਹੜੀ ਉਹਨਾਂ ਦੀ ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ, ਕਿ ਆਪਣੇ ਤੱਕੜੀ ਚੋਣ ਨਿਸ਼ਾਨ ਦੇ ਉੱਤੇ ਪਹਿਲੀ ਵਾਰੀ ਇੱਥੇ ਆ ਕੇ ਇਲੈਕਸ਼ਨ ਲੜ, ਕਿਉਂਕਿ ਅੱਗੇ ਬੀਜੇਪੀ ਕੋਲ ਸੀਟ ਹੁੰਦੀ ਸੀ, ਸਾਡੇ ਆਗੂ ਤੇ ਵਰਕਰ ਵੋਟਾਂ ਪਾ ਦਿੰਦੇ ਸੀ, ਲੇਕਿਨ ਬਾਅਦ ਚ ਕੋਈ ਪੁੱਛਦਾ ਨਹੀਂ। ਹੁਣ ਅਸੀਂ ਆਪਣੇ ਸਿੰਬਲ ਤੇ ਲੜ ਰਹੇ ਹਾਂ ਔਰ ਇਸ ਵੇਲੇ ਲੋਕੀ ਜੋ ਵਿਸ਼ਵਾਸਘਾਤ ਕਾਂਗਰਸ ਪਾਰਟੀ ਨੇ ਕੀਤਾ ਸੀ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ, ਉਹਦੇ ਤੋਂ ਵੀ ਦੁਖੀ ਹੈ। ਜਿਹੜਾ ਕੇਜਰੀਵਾਲ ਨੇ ਐਡਾ ਵੱਡਾ ਵਿਸ਼ਵਾਸਘਾਤ, ਜਿਹੜਾ ਭ੍ਰਿਸ਼ਟਾਚਾਰ ਖਤਮ ਕਰਨ ਦੇ ਨਾਂ ਦੇ ਉੱਤੇ ਆਪ ਐਡਾ ਵੱਡਾ ਭ੍ਰਿਸ਼ਟਾਚਾਰ ਕਰਕੇ ਕੀਤਾ, ਉਹਦੇ ਤੋਂ ਵੀ ਲੋਕੀ ਦੁਖੀ ਹੈ। ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੋਂ ਬੇਸ਼ੱਕ ਦੁਖੀ ਹੈ ਔਰ ਸਥਾਨਕ ਮੰਤਰੀਆਂ ਦੇ ਜੋ ਵਿਵਹਾਰ ਹੈ, ਉਹਦੇ ਤੋਂ ਲੋਕੀ ਦੁਖੀ ਹੈ। ਇਸ ਕਰਕੇ ਬੜੇ ਵਧੀਆ ਤਰੀਕੇ ਦੇ ਨਾਲ ਸਾਰੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇ ਰਹੇ ਔਰ ਅਸੀਂ ਆਸ ਕਰਦੇ ਹਾਂ ਕਿ ਬੜੇ ਅੱਛੀ ਜਿਹੜੀ ਮਾਰਜਨ ਦੇ ਉੱਤੇ ਸਾਡੀ ਜਿੱਤ।
ਸਰ, ਕਿੱਡਾ ਕੁ ਗੱਲ ਕਰੀਏ, ਪਹਿਲਾਂ ਦੋਵਾਂ ਪਾਰਟੀਆਂ ਲੜਾਈ ਸੀ, ਹੁਣ ਚੌਹਾਂ ਪਾਰਟੀਆਂ ਲੜਾਈ ਹੋ ਗਈ ਆ ਤੇ ਆਜ਼ਾਦ ਵੀ ਉਮੀਦਵਾਰ ਖੜੇ ਹੋਣੇ ਆ।
ਚਲੋ, ਡੈਮੋਕ੍ਰੇਸੀ ਦੇ ਵਿੱਚ ਜਿਹੜੇ ਆ, ਇਹ ਜਿਹੜਾ ਇਲੈਕਸ਼ਨ ਹੁੰਦੀ ਹੈ, ਇਹ ਡੈਮੋਕ੍ਰੇਸੀ ਦਾ ਉਤਸਵ ਹੀ ਹੁੰਦਾ, ਫੰਕਸ਼ਨ ਹੀ ਹੁੰਦਾ। ਬਿਊਟੀ ਹੈ ਕਿ ਜਿੰਨੇ ਬੰਦੇ ਖੜਨਗੇ ਚੰਗੀ ਗੱਲ। ਲੋਕਾਂ ਕੋਲੇ ਚਾਇਸ ਹੁੰਦੀ ਹੈ ਕਿ ਹਰ ਬੰਦਾ ਆਉਂਦਾ, ਉਹ ਲੋਕਾਂ ਦੀ ਕਚਹਿਰੀ ਦੇ ਵਿੱਚ ਆਪਣਾ ਪੱਖ ਰੱਖਦਾ। ਲੋਕਾਂ ਨੂੰ ਸਾਰਿਆਂ ਦੀ ਗੱਲ ਸੁਣਨੀ ਚਾਹੀਦੀ। ਪਾਰਟੀ ਜਿਹੜੇ ਝੂਠੇ ਲਾਰੇ ਲਾਉਂਦੀਆਂ, ਕਸਮਾਂ ਖਾ ਕੇ ਗਲਤ ਗਰੰਟੀਆਂ ਦਿੰਦੀਆਂ, ਉਹਨਾਂ ਨੂੰ ਲੋਕੀ ਹੁਣ ਭੁਗਤ ਚੁੱਕੇ। ਪਰ ਜੇ ਕੋਈ ਲੜਨਾ ਚਾਹਵੇ ਇਲੈਕਸ਼ਨ ਨੂੰ, ਸਾਰਿਆਂ ਨੂੰ welcome ਹੈ। ਸਾਰਿਆਂ ਦੇ ਵਾਸਤੇ ਸਾਡੀ ਡੈਮੋਕ੍ਰੇਸੀ ਏਡੀ ਵੱਡੀ ਹੈ, ਉਹ 'ਚ ਜਿੰਨੇ ਲੜਨ ਉਸ ਦਾ ਇਤਰਾਜ਼ ਨਹੀਂ ਹੈ, ਪਰ ਲੋਕਾਂ 'ਚ ਜਾ ਕੇ ਸਹੀ ਗੱਲ ਕਰਨ, ਜਿਹੜੇ ਇਸ਼ੂ ਹੈ ਉਹਦੇ ਉੱਤੇ ਗੱਲ ਕਰਨ, ਕੂੜ ਪ੍ਰਚਾਰ ਨਾ ਕਰਨ। ਜਿਹੜੀ ਸਾਡੇ ਅੱਜ ਕੱਲ੍ਹ ਇਹ ਚੀਜ਼ ਹਾਵੀ ਹੋ ਗਈ ਕਿ ਝੂਠੇ ਕਿਸੇ ਤੇ ਦੋਸ਼ ਲਾਈ ਜਾਓ, ਕੂੜ ਪ੍ਰਚਾਰ ਕਰੀ ਜਾਓ, ਗਲਤ ਪ੍ਰਚਾਰ ਕਰੀ ਜਾਓ। ਅਸਲੀ ਜਿਹੜੇ ਮੁੱਦੇ ਨੇ, ਲੋਕਾਂ ਦੇ ਬਹੁਤ ਮੁੱਦੇ ਨੇ। ਇਹ ਪਛੜਿਆ ਇਲਾਕਾ, ਤੁਸੀਂ ਜਾ ਕੇ ਦੇਖੋ ਕਿ ਇੱਥੇ ਇੱਕ ਪਾਸੇ ਸਰਹੱਦੀ ਏਰੀਆ, ਇੱਕ ਪਾਸੇ ਜਿਹੜਾ ਹੈਗਾ ਕੰਢੀ ਏਰੀਆ, ਕਿਸਾਨਾਂ ਦੀ ਕਿੰਨੀਆਂ ਵੱਡੀਆਂ ਦਿੱਕਤਾਂ ਨੇ, ਕਾਰੋਬਾਰੀ ਲੋਕਾਂ ਦੀਆਂ ਕਿੰਨੀਆਂ ਵੱਡੀਆਂ ਦਿੱਕਤਾਂ ਨੇ, ਇੰਡਸਟਰੀ ਦੀਆਂ ਇਸ ਇਲਾਕੇ 'ਚ ਕਿੰਨੀਆਂ ਵੱਡੀਆਂ ਦਿੱਕਤਾਂ ਨੇ। ਲੋਕਾਂ ਨੂੰ ਤੁਸੀਂ ਕੀ ਕਰ ਸਕਦੇ ਹੋ, ਉਹ ਲੋਕਾਂ ਨੂੰ ਦੱਸੋ, ਨਾ ਕਿ ਕੂੜ ਪ੍ਰਚਾਰ ਕਰਕੇ ਕਰੋ। ਕੈਂਡੀਡੇਟ ਜਿੰਨੇ ਮਰਜ਼ੀ ਹੋਣ, welcome.
ਤੇ ਕਿਹੜੀਆਂ ਸਕੀਮਾਂ ਲੈ ਕੇ ਤੁਸੀਂ ਆਓਗੇ ਇਸ ਵਾਰ?
ਦੇਖੋ, ਸਾਡਾ ਤਾਂ ਰਿਕਾਰਡ ਹੈ ਕਿ ਅਸੀਂ ਹੁਣ ਤੱਕ ਜੋ ਵੀ ਕਿਹਾ ਸੀ, ਉਹ ਪੰਜਾਬ ਵਾਸਤੇ ਕੀਤਾ। ਜੇ ਤੁਸੀਂ ਪੰਜਾਬ ਦਾ ਸਾਰਾ ਇਤਿਹਾਸ ਲਓਗੇ ਤਾਂ ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਹੈ ਜਿਹਨੇ ਆਜ਼ਾਦੀ ਤੋਂ ਲੈ ਕੇ ਪੰਜਾਬੀ ਸੂਬਾ ਬਣਾਉਣ ਤੱਕ ਦਰਿਆਵਾਂ ਦੇ ਪਾਣੀਆਂ ਦੇ ਉੱਤੇ, ਚੰਡੀਗੜ੍ਹ ਦੇ ਇਸ਼ੂ ਦੇ ਉੱਤੇ ਔਰ ਜਿਹੜੀ ਦੇਸ਼ ਦੀ ਐਮਰਜੈਂਸੀ ਦੇ ਖਿਲਾਫ ਏਡੇ ਏਡੇ ਵੱਡੇ ਸੰਘਰਸ਼ ਕੀਤੇ ਔਰ ਪੰਜਾਬ ਵਾਸਤੇ, ਪੰਜਾਬੀ ਵਾਸਤੇ, ਪੰਜਾਬੀਅਤ ਵਾਸਤੇ, ਪੰਥਕ ਮੁੱਦਿਆਂ ਵਾਸਤੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਔਰ ਜਦੋਂ ਸਰਕਾਰਾਂ ਬਣੀਆਂ, ਲਾਮਿਸਾਲ ਵਿਕਾਸ ਕੀਤਾ।
ਜੋ ਸਕੀਮਾਂ ਬਾਦਲ ਸਾਹਿਬ ਪੰਜਾਬ ਨੂੰ ਦੇ ਗਏ, ਚਾਹੇ ਉਹ ਕਿਸਾਨਾਂ ਦੇ ਟਿਊਬਵੈੱਲ ਮਾਫ ਕਰਨ ਦੀ ਸੀ, ਚਾਹੇ 200 ਦਲਿਤ ਭਰਾਵਾਂ ਦੇ ਘਰ ਦੇ ਬਿੱਲ ਮਾਫ ਕਰਨ ਦੀ ਲੋੜ ਸੀ, ਜਾਂ ਆਟਾ ਦਾਲ ਦੀ ਸੀ, ਜਾਂ ਸ਼ਗਨ ਸਕੀਮ ਸੀ, ਜਾਂ ਪੈਨਸ਼ਨਾਂ ਦੀਆਂ ਸਕੀਮਾਂ ਸੀ, ਜਾਂ ਸਾਈਕਲਾਂ ਦੀਆਂ ਸਕੀਮਾਂ ਸੀ, ਜਾਂ ਭਗਤ ਪੂਰਨ ਸਿੰਘ ਸਿਹਤ ਬੀਮਾ ਯੋਜਨਾ ਸੀ, ਜੋ ਕੁਝ ਉਹ ਕਰ ਗਏ ਰਿਕਾਰਡ ਹੈ ਆਪਣੇ ਆਪ। ਔਰ ਅੱਜ ਜਨਤਾ ਮਹਿਸੂਸ ਕਰਦੀ ਹੈ ਕਿ ਜੋ ਡਿਵੈਲਪਮੈਂਟ, ਜੋ ਸੰਗਤ ਦਰਸ਼ਨਾਂ ਨਾਲ ਜੋ ਹਾਈਵੇ ਬਣੇ, ਜੋ ਏਅਰਪੋਰਟ ਬਣੇ, ਇੰਨਾ ਕੰਮ ਕੋਈ ਸੋਚ ਵੀ ਨਹੀਂ ਸਕਦਾ ਸੀ ਕਿ ਪੰਜਾਬ ਦੇ ਵਿੱਚ ਹੋ।
ਸਰ, ਪੰਜਾਬ ਦੀ ਗੱਲ ਕਰੀਏ, ਜਿਹੜੀ ਬੇਰੁਜ਼ਗਾਰੀ ਹੈ ਦਿਨ ਸੇ ਦਿਨ ਵੱਧਦੀ ਜਾ ਰਹੀ ਹੈ, ਬੇਰੁਜ਼ਗਾਰੀ ਦੇ ਮਾਮਲੇ ਤੇ ਕੀ ਕਹਿਣਾ ਚਾਹੋਗੇ, ਕਿਵੇਂ ਲੈ ਕੇ ਆਓਗੇ?
ਪਹਿਲੀ ਗੱਲ ਤਾਂ ਬੀਜੇਪੀ ਨੂੰ ਇਸ ਗੱਲ ਦਾ ਜਵਾਬ ਜ਼ਰੂਰ ਦੇਣਾ ਚਾਹੀਦਾ ਹੈ ਕਿ 10 ਸਾਲ ਲਗਾਤਾਰ ਕੇਂਦਰ ਦੇ ਵਿੱਚ ਉਹਨਾਂ ਦੀ ਸਰਕਾਰ ਹੈ, ਮਹਿੰਗਾਈ ਵੀ ਵਧੀ ਹੈ ਤੇ ਬੇਰੁਜ਼ਗਾਰੀ ਵੀ ਵਧੀ। 100 ਰੁਪਏ ਲੀਟਰ ਤੇਲ ਹੋ ਗਿਆ, 100 ਰੁਪਏ ਲੀਟਰ ਪੈਟਰੋਲ ਪਹੁੰਚ ਚੱਲਿਆ, ਰਸੋਈ ਗੈਸ 1200 ਤੋਂ ਜਾ ਕੇ ਮੁੜਿਆ। ਤੇ ਇਹ ਕਹਿੰਦੇ ਸੀ ਕਿ ਅਸੀਂ ਆਮ ਲੋਕਾਂ ਦੀ ਘਰਾਂ ਦੀ ਗੱਲ ਕਰਦੇ ਸੀ। ਇਹਨਾਂ ਨੂੰ ਦੱਸਣਾ ਚਾਹੀਦਾ ਕਿ ਸਾਡੇ ਇੱਥੇ ਵਿਤਕਰਾ ਇੰਨਾ ਕਿਉਂ ਹੋਇਆ। ਗੁਆਂਢੀ ਸੂਬਿਆਂ ਨੂੰ ਤੁਸੀਂ ਸਬਸਿਡੀਆਂ ਦੇ ਰਹੇ ਹੋ ਇੰਡਸਟਰੀ ਲਾਉਣ ਵਾਸਤੇ, ਵਪਾਰ ਵਾਸਤੇ, J&K 'ਚ ਦੇ ਰਹੇ ਹੋ, ਹਿਮਾਚਲ 'ਚ ਦੇ ਰਹੇ ਹੋ, ਤੇ ਸਾਡਾ ਜਿਹੜਾ ਅਸਲੀ ਵਪਾਰ ਪੰਜਾਬ ਦਾ ਜਿੱਥੋਂ ਵੱਧ ਸਕਦਾ ਪਾਕਿਸਤਾਨ ਦੇ ਨਾਲ, ਅਟਾਰੀ ਦਾ ਬਾਰਡਰ ਤੁਸੀਂ ਬੰਦ ਕੀਤਾ ਹੋਇਆ। ਸਾਡੇ ਤਾਂ ਸਟੇਟ ਨੂੰ ਮਾਰਨ ਵਾਲੇ ਪਾਸੇ ਇਹਨਾਂ ਦੀਆਂ ਨੀਤੀਆਂ ਹੁਣ ਤੱਕ ਦੀਆਂ ਗਈਆਂ। ਇਹਨਾਂ ਗੱਲਾਂ ਕਰਕੇ ਅਸੀਂ ਰੋਸ ਪ੍ਰਗਟ ਕਰਕੇ ਵੱਖਰੀ ਇਲੈਕਸ਼ਨ ਲੜ।
Thank you sir.